ਹਰਿਆਣਾ ਸਰਕਾਰ ਵੱਲੋਂ ਵੱਖਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਲਾਨ ਕੀਤੇ ਜਾਣ ਤੋਂ ਬਾਅਦ ਲਗਾਤਾਰ ਵਿਵਾਦ ਭਖਦਾ ਜਾ ਰਿਹਾ। ਹਰਿਆਣਾ ਦੀ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੇ ਲਈ ਸੰਘਰਸ਼ ਕਰਨ ਵਾਲੇ ਜਗਦੀਸ਼ ਝੀਂਡਾ ਤੇ ਦੀਦਾਰ ਸਿੰਘ ਨਲਵੀ ਦੇ ਨਾਲ ਉਹਨਾਂ ਦੀ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਅੱਜ ਪ੍ਰਦਰਸ਼ਨ ਕਰ ਰਹੀਆਂ ਨੇ, ਰੋਸ ਮਾਰਚ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਹਰਿਆਣਾ ਦੇ ਗੁਰਦੁਆਰੇ ਨੇ ਇਹਨਾਂ ਦੀ ਸਾਂਭ ਸੰਭਾਲ ਇਹਨਾਂ ਨੂੰ ਸੌਂਪੀ ਜਾਵੇ। ਇਸ ਲਈ ਲਗਾਤਾਰ ਇਹਨਾਂ ਨੇ ਸ਼ੁਰੂ ਕੀਤਾ, ਆਪਣੀ ਜਿਹੜੀ ਮੁਹਿੰਮ ਚਲਾਈ ਹੈ। ਜਗਦੀਸ਼ ਝੀਂਡਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕਿਸ ਤਰ੍ਹਾਂ ਇਹ ਅਗਲਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਸੰਘਰਸ਼ ਜਾਰੀ ਰੱਖਣਗੇ। ਝੀਂਡਾ ਸਾਹਿਬ, ਕਿਸ ਤਰ੍ਹਾਂ ਦਾ ਸੰਘਰਸ਼ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਾਰੀ ਰਹਿ ਸਕਦਾ ਹਰਿਆਣਾ ਦੀ ਸੰਗਤ ਵੱਲੋਂ?
ਇਸ ਤਰ੍ਹਾਂ ਜੀ ਅਸੀਂ ਸ਼ਾਂਤੀਪੂਰਵਕ ਆਪਣੇ ਸੰਘਰਸ਼ ਨੂੰ ਜਾਰੀ ਰੱਖਾਂਗੇ ਅਤੇ ਕੋਈ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰਾਂਗੇ। ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਗੁਰੂ ਘਰਾਂ ਦੇ ਵਿੱਚ ਇੱਥੇ ਕਬਜ਼ੇ ਕਰਕੇ ਬੈਠੇ ਨੇ, ਅੱਜ ਅਸਾਂ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਨੂੰ ਅਪੀਲ ਕਰ ਦਿੱਤੀ ਹੈ ਕਿ ਇਹ ਗੈਰ ਕਾਨੂੰਨੀ ਢੰਗ ਨਾਲ ਜੋ ਬੈਠੇ ਨੇ, ਇਹ ਹੁਣ ਇਹ ਸੰਵਿਧਾਨਿਕ ਤੌਰ ਤੇ ਗੁਰੂ ਘਰਾਂ ਤੇ ਕਬਜ਼ੇ ਕਰਕੇ ਬੈਠੇ ਨੇ ਤੇ ਗੁਰੂ ਘਰ ਤੇ ਕੋਈ ਕਬਜ਼ਾ ਨਹੀਂ ਕਰ ਸਕਦਾ। ਇਸ ਕਰਕੇ ਉਹਨਾਂ ਨੂੰ ਵੀ ਅਪੀਲ ਕੀਤੀ ਜਾਏ ਜਥੇਦਾਰ ਸਾਹਿਬ ਵੱਲੋਂ ਕਿ ਉਹ ਗੁਰੂ ਘਰਾਂ ਨੂੰ ਖਾਲੀ ਕਰਨ।
ਅਕਾਲੀ ਦਲ ਵੱਲੋਂ ਮੋਰਚਾ ਲਗਾਉਣ ਦੀ ਜਿਹੜੀ ਚੇਤਾਵਨੀ ਦੇ ਦਿੱਤੀ ਗਈ ਹੈ, ਕੀ ਕਹੋਗੇ?
ਮੈਂ ਸਮਝਦਾ ਹਾਂ ਕਿ ਅਕਾਲੀ ਦਲ ਹਮੇਸ਼ਾ ਹੀ ਮੋਰਚਿਆਂ ਵਿੱਚ ਰਿਹਾ ਹੈ ਅਤੇ ਹੁਣ ਆਪਣੀ ਭਰਾ ਮਾਰੂ ਨੀਤੀ ਅਪਣਾਉਣ ਵਾਸਤੇ ਵੀ ਅਕਾਲੀ ਦਲ ਬਾਦਲ ਨੇ ਜੋ ਮੋਰਚੇ ਦੀ ਅਨਾਉਂਸਮੈਂਟ ਕੀਤੀ ਹੈ, ਉਹ ਇੱਕ ਬੜੀ ਮੰਦਭਾਗੀ ਹੈ ਤੇ ਉਹਦੇ ਵਿੱਚ ਜੋ ਉਹਨੇ ਵਰਲਡ ਭਰ ਦੇ ਲੋਕਾਂ ਨੂੰ ਸੱਦਿਆ ਹੈ, ਮੈਂ ਸਮਝਦਾ ਹਾਂ ਕਿ ਲੋਕੀ ਸਤਾਈ ਤਰੀਕ ਨੂੰ ਉਸ ਸੰਮੇਲਨ ਵਿੱਚ ਬਿਲਕੁਲ ਨਾ ਜਾਣ। ਉਹ ਕੇਵਲ ਤੇ ਕੇਵਲ ਬਾਦਲ ਦਾ ਬੁਲਾਇਆ ਹੋਇਆ ਸੰਮੇਲਨ ਹੈ, ਨਾ ਕਿ ਸਿੱਖ ਸੰਮੇਲਨ। ਉਹ ਬਾਦਲ ਦੇ ਸੰਮੇਲਨ ਦੇ ਵਿੱਚ ਕੇਵਲ ਤੇ ਕੇਵਲ ਜੇ ਕੋਈ ਸਿੰਘ ਜਾਣਗੇ, ਉਹ ਕੇਵਲ ਬਾਦਲ ਦੇ ਹੋਣਗੇ, ਨਾ ਕਿ ਸਿੱਖ ਸੰਗਤ ਵੱਲੋਂ ਜਾਣਗੇ।
ਕੀ ਲੱਗਦਾ ਕੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹਰਿਆਣਾ ਦੀ ਸਿੱਖ ਸੰਗਤ ਦੇ ਖਿਲਾਫ ਜਾਂ ਤੁਹਾਡੇ ਖਿਲਾਫ ਸਤਾਈ ਤਰੀਕ ਨੂੰ?
ਇਸ ਤਰ੍ਹਾਂ ਜੀ ਉਹ ਆਪਣੇ ਹਿਸਾਬ ਦੇ ਨਾਲ, ਤਾਨਾਸ਼ਾਹੀ ਰਵੱਈਏ ਦੇ ਨਾਲ ਆਪਣੇ ਫੈਸਲੇ ਲੈਣਗੇ, ਪਰ ਸਾਡਾ ਜੋ ਫੈਸਲਾ ਹੋਵੇਗਾ ਉਹ ਸਿੱਖ ਸੰਗਤ ਦਾ ਫੈਸਲਾ ਹੋਵੇਗਾ। ਜੋ ਸਿੱਖ ਸੰਗਤ ਸਾਨੂੰ ਆਦੇਸ਼ ਕਰੇਗੀ, ਉਸ ਆਦੇਸ਼ ਦੇ ਨਾਲ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਸੀਂ ਉਸ ਰਾਹ ਤੇ ਚੱਲਾਂਗੇ।
ਕੀ ਹਲੇ ਕੋਈ ਸਮਝੌਤੇ ਦਾ ਰਸਤਾ ਖੁੱਲ੍ਹਾ ਹੈ? ਕੀ ਕਿਤੇ ਨਾ ਕਿਤੇ ਜਾ ਕੇ ਦੋਨੇ ਤਰ੍ਹਾਂ ਦੇ ਵਿੱਚ ਸਮਝੌਤਾ ਹੋ ਸਕਦਾ?
ਹੁਣ ਸਮਝੌਤਾ ਤੇ ਦੀ ਗੱਲ ਜੋ ਹੈ ਉਹ ਪਹਿਲੋਂ ਇਸ ਤੋਂ ਉਹ ਟਾਈਮ ਆਪਣਾ ਇਹ ਕੱਢ ਚੁੱਕੇ ਨੇ। ਹੁਣ ਕਾਨੂੰਨ ਤੋਂ ਬਾਅਦ ਬਣਨ ਤੋਂ ਬਾਅਦ ਕੋਈ ਸਮਝੌਤੇ ਦਾ ਬਾਕੀ ਕੋਲ ਰਾਹ ਬਚਦਾ ਨਹੀਂ।